ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ, ਰਾਮ ਜਪੋ ਜੀ। ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਧਰੂ ਪ੍ਰਹਿਲਾਦ ਜਪਿਓ ਹਰ, ਧਰੂ ਪ੍ਰਹਿਲਾਦ ਜਪਿਓ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ, ਰਾਮ ਜਪੋ ਜੀ ਐਸੇ। ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਧਰੂ ਪ੍ਰਹਿਲਾਦ ਜਪਿਓ ਹਰ, ਧਰੂ ਪ੍ਰਹਿਲਾਦ ਜਪਿਓ ਹਰ, ਧਰੂ ਪ੍ਰਹਿਲਾਦ ਜਪਿਓ ਹਰ। ਮਹਾਰਾਜ ਦੀ ਗੁਰਬਾਣੀ ਸਮਝਾ ਰਹੀ ਹੈ, 70-80 ਸਾਲ ਦੇ ਬੁੱਢੇ, ਜੇ ਤੈਨੂੰ ਇੰਨੀ ਵੱਡੀ ਉਮਰ ਦੇ ਵਿੱਚ ਵੀ ਜਾ ਕੇ ਨਾਮ ਨਹੀਂ ਜਪਣਾ ਆਇਆ, ਕਹਿੰਦੇ ਲੈ ਸੇਧ ਵੇਖ ਧਰੂ ਤੇ ਪ੍ਰਹਿਲਾਦ ਵੱਲ, 5-7 ਸਾਲ ਦੀ ਉਮਰ ਵਿੱਚ ਹੀ ਪ੍ਰਮਾਤਮਾ ਨੂੰ ਪਾ ਲਿਆ। ਸੋ ਵੇਖ, ਕਹਿੰਦੇ ਜੇ ਨਾਮ ਜਪਣਾ ਹੀ ਤੇ ਧਰੂ ਪ੍ਰਹਿਲਾਦ ਵਾਂਗੂ ਜਪ। ਸੋ ਕਹਿੰਦੇ ਐਡੀ ਵੱਡੀ ਉਮਰ ਜੇ ਹੋ ਗਈ ਤੇ ਜੇ ਫਿਰ ਵੀ ਨਾਮ ਨਹੀਂ ਜਪ ਰਿਹਾ, ਸੋ ਫਿਰ ਕਹਿੰਦੇ ਵੱਡੀਆਂ ਉਮਰਾਂ ਦਾ ਵੀ ਕੋਈ ਫਾਇਦਾ ਨਹੀਂ। ਸੋ ਗੁਰੂ ਪਿਆਰਿਓ, ਵੱਡੀਆਂ ਉਮਰਾਂ ਭੋਗ ਕੇ ਵੀ ਬੰਦਾ ਦੁਨੀਆ ਤੇ ਚਲਾ ਜਾਏ, ਜਿਹਨੇ ਨਾਮ ਨਹੀਂ ਜਪਣਾ, ਭਲੇ ਦੇ ਕਰਮ ਨਹੀਂ ਕਰਨੇ, ਸੋ ਉਹਦਾ ਦੁਨੀਆ ਤੇ ਆਉਣ ਦਾ ਕੋਈ ਫਾਇਦਾ ਨਹੀਂ ਰਹਿੰਦਾ। ਇਸੇ ਕਰਕੇ ਮਹਾਰਾਜ ਦੀ ਗੁਰਬਾਣੀ ਕਹਿੰਦੀ, ਭਾਈ ਰੇ ਭਗਤਹੀਨ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਭਗਤੀ ਤੋਂ ਬਿਨਾਂ ਬੰਦਾ ਜਨਮ ਗਵਾ ਜਾਂਦਾ ਹੈ ਆਪਣਾ। ਸੋ ਆਓ ਇਸ ਕਰਕੇ ਧਰੂ ਤੇ ਪ੍ਰਹਿਲਾਦ ਨੂੰ ਉਹਨਾਂ ਦਾ ਜੀਵਨ ਪੜ੍ਹੀਏ, ਵਿਚਾਰੀਏ। ਸੋ ਗੁਰੂ ਪਿਆਰੇ, ਉਹਨਾਂ ਨੇ ਹਰ ਸਾਹ ਦੇ ਨਾਲ ਪਰਮੇਸ਼ਰ ਦਾ ਨਾਮ ਜਪਿਆ ਤੇ ਤਾਂ ਐਡੀਆਂ ਵੱਡੀਆਂ ਮੰਜ਼ਿਲਾਂ ਪ੍ਰਾਪਤ ਕੀਤੀਆਂ। ਤੇ ਆਪਾਂ ਗੁਰੂ ਪਿਆਰਿਓ ਹਰ ਸਾਹ ਦੇ ਨਾਲ ਮਾੜੇ ਕਰਮ ਕਰਦੇ। ਸੋ 5-10 ਮਿੰਟ ਕੀ ਹੋਇਆ ਜਪ ਲਿਆ, ਮੁੜ ਕੇ ਸਾਰਾ ਦਿਨ ਬੰਦਾ ਨਿੰਦਿਆ, ਚੁਗਲੀ, ਮਾੜੀਆਂ ਗੱਲਾਂ ਕਰਦਾ ਮੁਖ ਤੋਂ। ਸੋ ਗੁਰੂ ਪਿਆਰਿਓ, ਫਿਰ ਇਸ ਤਰ੍ਹਾਂ ਥੋੜ੍ਹੀ ਉਧਾਰ ਹੋਣਾ। ਉਧਾਰ ਤੇ ਤਾਂ ਹੋਏਗਾ ਜੇ ਧਰੂ ਤੇ ਪ੍ਰਹਿਲਾਦ ਵਾਂਗੂ ਹਰ ਸਵਾਸ ਦੇ ਨਾਲ ਜਪੀਏ। ਸੋ ਗੁਰੂ ਪਿਆਰਿਓ, ਕਦੀ ਵੀ ਦਿਲ ਦਿਮਾਗ 'ਚ ਕਦੀ ਮਾੜਾ ਨਾ ਸੋਚੀਏ। ਸੋ ਫਿਰ ਜਾ ਕੇ ਆਪਾਂ ਉਹਨਾਂ ਵਰਗੀ ਮੰਜ਼ਿਲ ਪਾ ਸਕਦੇ। ਸੋ ਨਹੀਂ ਤੇ ਨਹੀਂ ਮਿਲਣੀ। ਸੋ ਜੇ ਉਹਨਾਂ ਵਾਂਗੂ ਨਾਮ ਆਪਾਂ ਨਾ ਜਪਿਆ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ।